ਸ਼ਹਿਰ ਵਿੱਚ ਜਗ੍ਹਾ ਜਗ੍ਹਾ ਤੇ ਲੱਗੇ ਕੂੜੇ ਦੇ ਢੇਰਾਂ ਸੰਬੰਧੀ ਭਾਰਤੀ ਜਨਤਾ ਪਾਰਟੀ ਦੇ ਸਵੱਛ ਭਾਰਤ ਅਭਿਆਨ ਦੇ ਕੋ ਕਨਵੀਨਰ ਪੰਜਾਬ ਤਰੁਣ ਅਰੋੜਾ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਆਪਣੇ ਵਿਚਾਰ ਸਾਂਝੇ ਕੀਤੇ।
ਅੰਮ੍ਰਿਤਸਰ ਦੇ ਵਿੱਚ ਗੰਦਗੀ ਦੀ ਭਰਮਾਰ ਹੈ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਨੇ। ਇਸ ਵੇਲੇ ਅਸੀਂ ਹਾਲਗੇਟ ਦੇ ਬਿਲਕੁਲ ਸਾਹਮਣੇ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਿਸੇ ਟਾਈਮ ਵਪਾਰ ਹੁੰਦਾ ਸੀ। ਅੱਜ ਇੱਥੇ ਕੂੜੇ ਤੋਂ ਸਿਵਾ ਕੁਝ ਨਹੀਂ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਭਾਰਤੀ ਜਨਤਾ ਪਾਰਟੀ ਸਵੱਛ ਭਾਰਤ ਅਭਿਆਨ ਦੇ ਕੋ ਕਨਵੀਨਰ ਪੰਜਾਬ ਤਰੁਣ ਅਰੋੜਾ, ਤੇ ਉਹਨਾਂ ਕੋਲੋਂ ਜਾਣਦੇ ਹਾਂ ਕਿ ਇਸ ਵੇਲੇ ਉਹਨਾਂ ਦੇ ਕੀ ਵਿਚਾਰ ਨੇ ਜੋ ਸ਼ਹਿਰ ਦੇ ਹਾਲਾਤ ਬਣੇ ਹੋਏ ਨੇ। ਅਰੋੜਾ ਸਾਹਿਬ, ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਸ਼ਹਿਰ ਦੇ ਹਾਲਾਤ ਬਣੇ ਨੇ?
ਪਹਿਲਾਂ ਤੇ ਸਾਰਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਮੈਂ ਸਵੱਛ ਭਾਰਤ ਦਾ ਕੋ ਕਨਵੀਨਰ ਹੋਣ ਦੇ ਨਾਤੇ ਮੈਂ ਦੱਸਣਾ ਚਾਹਾਂਗਾ ਕਿ ਦੇਖੋ, ਸ਼ਹਿਰ ਦਾ ਆਲਮ ਕਿੱਥੇ। ਪਹਿਲਾਂ ਸਾਡੇ ਇੱਥੇ ਸਬਜ਼ੀ ਦਾ ਵਪਾਰ ਚੱਲਦਾ ਸੀ, ਕਈ ਵਪਾਰ ਵਾਲੇ ਇੱਥੇ ਦੇਖੋ ਰੋਟੀ ਖਾਂਦੇ ਸੀ ਔਰ ਸਰਕਾਰ ਨੇ ਇਹਨਾਂ ਨੂੰ ਨਵੀਂ ਦੁਕਾਨਦਾਰੀ ਦਿੱਤੀ, ਜਿਵੇਂ ਨਵੇਂ ਦਿੱਤੇ ਵੱਲਾ ਮੰਡੀ ਦੇ ਵਿੱਚ ਕਿ ਆਪਣਾ ਵਪਾਰ ਖੁੱਲ੍ਹੇ ਤਰੀਕੇ ਨਾਲ ਕਰੋ ਤੇ ਇੱਥੇ ਵੀ ਵਪਾਰ ਚੱਲੇ, ਉੱਥੇ ਵੀ ਵਪਾਰ ਚੱਲੇ। ਤੇ ਤੁਸੀਂ ਹੁਣ ਦੇਖ ਰਹੇ ਹੋ ਕਿ ਜਿੱਥੇ ਵਪਾਰ ਦਾ ਆਲਮ ਸੀਗਾ, ਹੁਣ ਉੱਥੇ ਅੱਜ ਕੂੜੇ ਦਾ ਡੰਪ ਬਣਿਆ ਜਾ ਰਿਹਾ ਹੈ।
ਸੋ ਜੇ ਸਫਾਈ ਦੀ ਗੱਲ ਕਰੀਏ ਤੇ ਜੇ ਵੱਲੇ ਜਗ੍ਹਾ ਦਿੱਤੀ ਤੇ ਸਫਾਈ ਤੇ ਉੱਥੇ ਵੀ ਨਹੀਂ, ਉੱਥੇ ਵੀ ਗੰਦਗੀ ਦੀ ਭਰਮਾਰ ਹੈ।
ਬਿਲਕੁਲ। ਸਰਕਾਰ ਕੋ ਇੰਨੀ, ਮੈਂ ਕਹਿਣਾ ਚਾਹਾਂਗਾ, ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ, ਸਰਕਾਰ ਕੋ ਕੋਈ ਮੈਨ ਪਾਵਰ ਨਹੀਂ ਹੈਗੀ, ਕੁਛ ਮੈਨ ਪਾਵਰ ਨਹੀਂ ਹੈਗੀ। ਇਹਨਾਂ ਦੀ ਮੈਨ ਪਾਵਰ ਸਿਰਫ ਤੇ ਸਿਰਫ ਕੁਰਸੀਆਂ ਤੇ ਬੈਠਣ ਵਾਲੀ ਹੈਗੀ ਹੈ।
ਇਹ ਜਿਹੜੇ ਜੋ ਹਾਲਾਤ ਸ਼ਹਿਰ ਦੇ ਬਣੇ ਨੇ, ਇਹਦੇ 'ਚ ਫੇਲੀਅਰ ਕਿਹਦਾ ਹੈਗਾ?
ਸਰਕਾਰ ਦਾ। ਐਡਮਿਨਿਸਟ੍ਰੇਟਰ ਨੂੰ ਕੰਮ ਕਰਨ ਵਾਸਤੇ ਰੋਕ ਰਹੀ ਹੈ ਸਰਕਾਰ। ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਕਿਉਂ ਨਾ ਇਹਨਾਂ ਨੇ ਕੋਈ ਨੌਕਰੀਆਂ ਦਿੱਤੀਆਂ, ਰਿਟਾਇਰਮੈਂਟ ਤੋਂ ਬਾਅਦ ਨਵੇਂ ਕੋਈ ਭਰਤੀ ਨਹੀਂ। ਜਿਹੜੀ ਕੰਮ ਕਰ ਰਹੇ ਨੇ ਉਹ ਪੁਰਾਣੇ ਵਰਕਰ, ਉਹ ਕੁਛ ਆਂਦੇ ਨੇ, ਕੁਛ ਨੇ ਅੱਗੋਂ ਆਪਣੇ ਮੁਲਾਜ਼ਮ, ਕੱਚੇ ਮੁਲਾਜ਼ਮ ਰੱਖੇ ਹੋਏ ਨੇ। ਕੱਚੇ ਮੁਲਾਜ਼ਮਾਂ ਨੂੰ ਕੀ ਕਹਿ ਸਕਦੇ ਅਸੀਂ? ਕੋਈ ਕੰਮ ਲੈ ਸਕਦੇ ਛੇਤੀ? 18,000 ਰੁਪਏ ਮਹੀਨੇ ਵਾਲੇ ਨੂੰ ਅਸੀਂ ਘਰ ਬਿਠਾ ਕੇ 3000 ਰੁਪਏ ਮਹੀਨੇ ਕੋਲ ਹੀ ਕੰਮ ਲੈ ਰਹੇ, ਉਹ ਕਿਸ ਤਰ੍ਹਾਂ ਕੰਮ ਚੱਲੇਗਾ?
ਸੋ ਕੀ ਹੋਣਾ ਚਾਹੀਦਾ ਹੈ ਤੇ ਕੀ ਅਪੀਲ ਹੈ ਸਾਡੇ ਮਾਧਿਅਮ ਦੇ ਨਾਲ?
ਤੁਹਾਡੇ ਮਾਧਿਅਮ ਨਾਲ ਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਰਕਾਰ ਨੂੰ ਜਾਗੋ, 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 ਸ਼ਹਿਰ ਵੱਲ ਦਾ ਧਿਆਨ ਦਿਓ। ਇਹਨਾਂ ਨੇ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਕ ਹੋਰ, ਜਦੋਂ ਸਰਕਾਰ ਆਈ ਸੀ, 92 ਐਮਐਲਏ ਇਹਨਾਂ ਦੇ ਜਿੱਤੇ ਸੀ ਤੇ ਇਹਨਾਂ ਨੇ ਇਹੀਓ ਕਿਹਾ ਸੀਗਾ ਕਿ ਅਸੀਂ ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਵਾਂਗੇ ਤੇ ਅਸੀਂ ਸਾਰੇ ਸ਼ਹਿਰ ਦਾ ਖਿਆਲ ਰੱਖਾਂਗੇ। ਇਹ ਖਿਆਲ ਦੇਖੋ, ਹਰ ਜਗ੍ਹਾ ਕੂੜੇ ਦੇ ਡੰਪ ਲੱਗੇ ਇਹਨਾਂ ਨੇ। ਭਗਤਾਂ ਵਾਲਾ ਡੰਪ ਖਤਮ ਕਰਨ ਦੀ ਬਜਾਏ ਇਹਨਾਂ ਨੇ ਸਬਜ਼ੀ ਮੰਡੀ 'ਚ ਡੰਪ ਲਗਾਤਾ। ਰਣਜੀਤ ਐਵਨਿਊ ਨਾਲ ਪੋਸ਼ ਇਲਾਕਾ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਕੋਲ ਹੈ, ਕਾਰਪੋਰੇਸ਼ਨ ਦਾ ਦਫ਼ਤਰ ਕੋਲ ਹੈ, ਉੱਥੇ ਵੀ ਡੰਪ ਲੱਗ ਗਿਆ। ਡੰਪ ਨੂੰ ਹਟਾਉਣ ਦੀ ਬਜਾਏ ਇਹਨਾਂ ਨੇ ਡੰਪ ਬਣਾਏ ਨੇ। ਵਪਾਰ ਇਹਨਾਂ ਲੋਕਾਂ ਨੇ ਕੀ ਕਰਨਾ ਹੈ? ਕੂੜੇ ਦੀ ਜਗ੍ਹਾ ਵਪਾਰ ਕਰਨਗੇ। ਇੱਕ ਇਹਨਾਂ ਲੋਕਾਂ ਕੋਲ ਜੀਐਸਟੀ ਟੈਕਸ ਲੈਂਦੇ ਨੇ, ਹਰ ਟੈਕਸ ਲੈਂਦੇ ਨੇ, ਹਰ ਜਗ੍ਹਾ ਵੀ ਹੈਗੇ ਨੇ। ਸਰ, ਕੋਈ ਜੇ ਅਗਰ ਕੋਈ ਗੱਡੀ ਰੋਂਗ ਸਾਈਡ ਲਗਾ ਦਿੰਦਾ, ਉਹਦੇ ਕੋਲ ਵੀ ਟੈਕਸ ਲੈਂਦੇ ਨੇ। ਹਰ ਚੀਜ਼ 'ਚ ਟੈਕਸ ਹੈ, ਗਊ ਟੈਕਸ ਹੈ। ਗਊ ਦੇਖੋ ਕੂੜਾ ਕਰ ਰਹੀ ਹੈ, ਉਹਦੇ ਵੱਲ ਕੋਈ ਧਿਆਨ ਹੀ ਨਹੀਂ।
ਕਿੱਥੇ ਟੈਕਸ ਦਾ ਪੈਸਾ ਕਿੱਥੇ ਲਗਾ ਰਹੇ ਨੇ? ਸਿਰਫ ਟੈਕਸ ਦਾ ਪੈਸਾ ਉਹਨਾਂ ਦਾ ਲੱਗ ਰਿਹਾ ਹੈ ਇਹਨਾਂ ਦੇ ਕਾਫਲਿਆਂ ਦੇ ਵਿੱਚ। ਜਦੋਂ ਕਹਿੰਦੇ ਸੀ ਅਸੀਂ ਸਿਕਿਉਰਿਟੀ ਕੋਈ ਨਹੀਂ ਲੈਣੀ, ਤੇ ਅੱਜ 40-40 ਗੱਡੀਆਂ ਸੀਐਮ ਦੇ ਕਾਫਲੇ ਦੇ ਨਾਲ ਲੱਗੀਆਂ ਹੋਈਆਂ। ਕਿਆ ਇਹਨੂੰ ਜ਼ਿਆਦਾ ਖਤਰਾ ਹੈ ਲੋਕਾਂ ਦੇ ਵਿੱਚ? ਇਹ ਨਾਮ ਹੈ ਝਾੜੂ, ਝਾੜੂ ਦਾ ਕੋਈ ਨਜ਼ਰ ਆਉਂਦਾ ਨਹੀਂ। ਕੀ ਇਹ ਝਾੜੂ? ਨਾਮ ਤੇ ਬਹੁਤ ਵਧੀਆ ਰੱਖਿਆ ਸੀ ਇਹਨਾਂ ਨੇ ਝਾੜੂ, ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ। ਸਾਫ਼ ਸੁਥਰਾ ਰੱਖਣ ਦੇ ਬਜਾਏ ਆਪਣਾ ਆਪਣਾ ਘਰ ਦਾ ਆਲਾ ਦੁਆਲਾ ਸਾਫ਼ ਨਹੀਂ ਰੱਖ ਸਕਦੇ, ਇਹਨਾਂ ਨੇ ਸ਼ਹਿਰ ਨੂੰ ਕੀ ਸਾਫ਼ ਰੱਖਣਾ?
ਸੋ ਧੰਨਵਾਦ। ਇਹ ਸਨ ਤਰੁਣ ਅਰੋੜਾ, ਬੀਜੇਪੀ ਆਗੂ, ਜਿਨ੍ਹਾਂ ਨੇ ਸ਼ਹਿਰ ਦੇ ਨਾਲ ਨਾਲ ਹੋਰ ਵੀ ਕਈ ਮੁੱਦੇ ਚੁੱਕ ਦਿੱਤੇ ਨੇ। ਸੋ ਸ਼ਹਿਰ ਵਾਸੀਆਂ ਦਾ ਆਖਣਾ ਹੈ ਤੇ ਸਾਡੀ ਵੀ ਇਹੋ ਵਾਰ-ਵਾਰ ਮੰਗ ਹੈ ਕਿ ਸ਼ਹਿਰ ਦੇ ਵਿੱਚ ਸਫਾਈ ਪ੍ਰਬੰਧ ਜਿਹੜੇ ਨੇ ਉਹ ਸਹੀ ਕੀਤੇ ਜਾਣ, ਕਿਉਂਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਜਗ੍ਹਾ ਹੈ, ਕਿੰਨੀ ਖੁੱਲੀ ਜਗ੍ਹਾ ਹੈ ਸ਼ਹਿਰ ਦੇ ਵਿੱਚੋਂ ਵਿੱਚ, ਤੇ ਇਹਨੂੰ ਕਹਿ ਸਕਦੇ ਹਾਂ ਕਿ ਕੂੜੇ ਵਾਂਗ ਸੁੱਟਿਆ ਹੋਇਆ ਤੇ ਕੂੜਾ ਵੀ ਇੱਥੇ ਹੀ ਸੁੱਟਿਆ ਹੋਇਆ। ਸੋ ਇਸ ਜਗ੍ਹਾ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਸਵਾਰਨਾ ਚਾਹੀਦਾ ਹੈ, ਤਾਂ ਜੋ ਗੰਦਗੀ ਸ਼ਹਿਰ ਦੇ ਵਿੱਚੋਂ ਤੇ ਇਸ ਜਗ੍ਹਾ ਤੋਂ ਖਤਮ ਹੋ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.